ਜਦੋਂ ਨਾਮ ਜਪਦੇ ਆ, ਨਾਭੀ ਤੇ ਚੋਟ ਪੈਂਦੀ ਹੈ, ਫਿਰ ਸੁਖਮਨਾ ਨਾੜੀ ਜਦੋਂ ਹਰਕਤ ਵਿੱਚ ਆਉਂਦੀ ਨਾ, ਉੱਥੇ ਇਹ ਸੁੰਗੜੀ ਹੋਈ ਹੈ, ਜਦੋਂ ਹਰਕਤ ਵਿੱਚ ਆਉਂਦੀ ਹੈ, ਜਾਂ ਝਿਲਮਿਲ ਕਾਰ ਦਸੰਤਾ ਤੇ ਅਨਹਦ ਸ਼ਬਦ ਵਜੰਤਾ, ਵਿੱਚੋਂ ਫਿਰ ਅਨਹਦ ਸ਼ਬਦਾਂ ਦੀ ਆਵਾਜ਼ ਆਉਂਦੀ ਹੈ ਤੇ ਨਾਲ ਨਾਲ ਫਿਰ ਅੰਮ੍ਰਿਤ ਰਸ ਆਉਂਦਾ ਹੈ ਤੇ ਝਿਲਮਿਲ ਪ੍ਰਕਾਸ਼ ਵੀ ਨਿਕਲਦਾ ਹੈ। ਕਿਉਂਕਿ ਆਪਾਂ ਇੱਥੇ ਚੋਟ ਨਹੀਂ ਨਾ ਮਾਰ ਰਹੇ, ਸਿਮਰਨ ਕਰ ਰਹੇ ਹਾਂ, ਆਪਣੀ ਮੱਤ ਨਾਲ ਕਰ ਰਹੇ ਹਾਂ। ਇੱਥੇ ਗਲੇ ਤੇ ਸਿਮਰਨ ਹੁੰਦਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਗਲੇ ਤੇ ਰਹਿ ਜਾਂਦਾ। ਭੁੱਖ ਤੁਹਾਨੂੰ ਅੰਦਰੋਂ ਲੱਗੀ ਹੈ, ਪ੍ਰਸ਼ਾਦਾ ਇੱਥੇ ਰੱਖ ਕੇ ਕਵਾਂਗੇ ਕਿ ਭੁੱਖ ਮਿਟ ਗਈ, ਭੁੱਖ ਮਿਟ ਗਈ, ਨਹੀਂ, ਉਹਨੂੰ ਦੰਦਾਂ ਨਾਲ ਚੱਬ ਕੇ ਰਸਨਾ ਅੰਦਰ ਲਿਜਾਣਾ ਪੈਣਾ।
ਨਹੀਂ ਮੈਡਮ। ਹੂੰ
ਭੁੱਖ ਅੰਦਰੋਂ ਤਾਂ ਹੀ ਮਿਟੇਗੀ, ਤ੍ਰਿਪਤੀ ਹੋਏਗੀ ਨਾ।
ਹੂੰ ਹੂੰ
ਇੱਦਾਂ ਨਾਮ ਹੈ। ਜਿੰਨਾ ਚਿਰ ਜੋ ਮਹਾਰਾਜ ਨੇ ਪ੍ਰਗਿਆ ਨਾ, ਇੱਥੋਂ ਲਿਵ ਟੁੱਟਦੀ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਮਮਤਾ ਹੈ, ਨਾੜੂਆ ਕੱਟਿਆ ਜਾਂਦਾ ਮਾਤਾ ਦੇ ਘਰ ਤੇ ਲਿਵ ਟੁੱਟ ਗਈ, ਦਰ ਗੁਪਤ ਹੋ ਗਿਆ।
ਹੂੰ ਹੂੰ
ਤੇ ਹੁਣ ਜਿੰਨਾ ਚਿਰ ਇਹ ਤੇ ਹਿੱਟ ਨਹੀਂ ਕਰਦੇ, ਵਾਹ ਵਾਹੇ ਬੋਲਿਆ ਤੇ ਅੰਦਰ ਗਿਆ ਪੇਟ।
ਹੂੰ
ਗੁਰੂ ਇਹਨੂੰ ਸਾਸ ਗਰਾਸ ਕਹਿੰਦੇ ਆ, ਵਾਹਿ ਗੁਰੂ ਵਾਹਿ ਗੁਰੂ।
ਗੁਰੂ।
ਜਦੋਂ ਇਹ ਚੋਟ ਪੈਂਦੀ ਹੈ, ਮਹਾਰਾਜ ਕਹਿੰਦੇ ਬ੍ਰਹਮ ਅਗਨ ਸਹਿਜੇ ਪ੍ਰਜਾਲੀ ਏਕੇ ਚੋਟ ਸਜਾਇਆ।
ਹੂੰ
ਜਦੋਂ ਸ਼ਬਦ ਦੀ ਚੋਟ ਪੈਂਦੀ ਹੈ, ਉਹ ਸੁਖਮਨ ਨਾੜੀ ਖੁੱਲ੍ਹਦੀ ਹੈ, ਉਹਦੇ ਪੰਜ ਛੇਕ ਨੇ, ਜਦੋਂ ਖੁੱਲ੍ਹਦੇ ਨੇ ਵਿੱਚੋਂ ਆਵਾਜ਼ ਵੀ ਆਉਂਦੀ ਹੈ ਤੇ ਨਾਲ ਝਿਲਮਿਲ ਹੁੰਦੀ, ਪ੍ਰਕਾਸ਼ ਨਿਕਲਦਾ।
ਹੂੰ
ਤੇ ਜਦੋਂ ਮਹਾਰਾਜ ਕਿਰਪਾ ਕਰਦਾ ਫਿਰ ਇੱਥੋਂ ਆਪਣਾ ਉਹ ਖੇਡ ਸ਼ੁਰੂ ਹੋ ਜਾਂਦਾ ਹੈ।
ਕਈ ਵਾਹਿਗੁਰੂ ਸ਼ਬਦ ਦੀ ਇਸ ਤਰੀਕੇ ਨਾਲ ਵੀ ਮਤਲਬ ਵੀ ਦੱਸ ਦਿੰਦੇ ਆ।
ਤੇ
ਚਲੋ ਤੁਹਾਡੇ ਨਾਲ ਮਤਲਬ ਵੀ ਆਪਾਂ ਡਿਸਕਸ ਕਰਾਂਗੇ। ਕਈ ਇਹ ਵੀ ਗੱਲ ਕਰ ਦਿੰਦੇ ਆ ਵਾਹਿਗੁਰੂ ਦਾ ਮਤਲਬ ਹੈ ਵਿਸ਼ਨੂੰ, ਰਾਮ, ਹਰੀ, ਪਰ ਅਸਲ ਦੇ ਵਿੱਚ ਇਸ ਦਾ ਮਤਲਬ ਕੀ ਆ? ਕੀ ਸੱਚੀ ਇਹੀ ਮਤਲਬ ਹੈ?
ਦੇਖੋ ਚਾਰੇ ਯੁੱਗਾਂ ਦਾ ਸੁਮੇਲ ਮਹਾਰਾਜ ਦੀ ਕਿਰਪਾ ਨਾਲ ਭਾਈ ਗੁਰਦਾਸ ਜੀ ਆਪਾਂ ਨੂੰ ਚੌਂ ਯੁੱਗਾਂ ਦਾ ਸੁਮੇਲ ਦੱਸਦੇ ਨੇ ਕਿ ਸਤਯੁਗ ਦੇ ਵਿੱਚੋਂ, ਤ੍ਰੇਤੇ ਵਿੱਚੋਂ, ਦੁਆਪਰ ਦੇ ਵਿੱਚੋਂ ਤੇ ਗੁਰੂ ਨਾਨਕ ਸਾਹਿਬ ਇੱਕ ਇੱਕ ਅੱਖਰ ਲਿਆ ਗਿਆ ਤੇ ਵਾਹਿਗੁਰੂ ਗੁਰਮੰਤਰ ਬਣਿਆ। ਤੇ ਇਸ ਤਰ੍ਹਾਂ ਹੀ ਮਹਾਰਾਜ ਨੇ ਇਹ ਵਾਹਿਗੁਰੂ ਗੁਰਮੰਤਰ ਹੈ, ਇਹ ਤੱਤਾਂ ਨੂੰ ਪਾਰ ਕਰਨ ਵਾਸਤੇ, ਫੁਰਨਿਆਂ ਵਿਚਾਰਾਂ ਤੋਂ ਰਹਿਤ ਹੋਣ ਵਾਸਤੇ ਵਾਹਿਗੁਰੂ ਮੰਤਰ। ਜਿੱਦਾਂ ਜਿੱਦਾਂ ਧੁਨ ਮੇ ਧਿਆਨ ਟਿਕਾਵਾਂਗੇ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ।
ਹੂੰ
ਚਾਹੇ ਵਾਹਿਗੁਰੂ ਸ਼ਬਦ ਜਪ ਲਓ, ਚਾਹੇ ਰਾਮ ਜਪ ਲਓ, ਚਾਹੇ ਤੁਸੀਂ ਪਰ ਜਪਣਾ ਸਾਸ ਗਰਾਸ, ਚਾਹੇ ਅੱਲਾ ਜਪ ਲਓ।
ਹੂੰ ਹੂੰ
ਜੇ ਅੱਲਾ ਵੀ ਕਹਿਣਾ ਉਹ ਵੀ ਇਸ ਤਰ੍ਹਾਂ ਹੀ ਸਾਸ ਗਰਾਸ ਹੀ ਕਿਹਾ ਹੋਵੇਗਾ, ਅੱਲਾ ਹੂ ਅੱਲਾ ਹੂ, ਹੇ ਰਾਮ ਹੇ ਰਾਮ। ਜੋ ਇੱਥੇ ਚੋਟ ਪੈ ਗਈ ਨਾ, ਹਿੰਦੂ ਮੁਸਲਮਾਨ ਸਿੱਖ ਈਸਾਈ ਦਾ ਅੰਦਰਲਾ ਖੇਡ ਤਾਂ ਸਾਰਿਆਂ ਦਾ ਇੱਕੋ ਜਿਹਾ ਹੀ ਹੈ।
ਹੂੰ
ਜਦੋਂ ਇੱਥੋਂ ਖੇਡ ਚੱਲੇਗਾ ਤੇ ਫਿਰ ਉਹਨੂੰ ਅਨੁਭਵ ਹੋਏਗਾ ਆਪਣੇ ਅੰਦਰ ਵੀ ਕੁਝ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਧਰਤੀ ਥੱਲੇ ਪਾਣੀ ਹੈ, ਪਰ ਹਾਲੇ ਗੱਲਾਂ ਬਾਤਾਂ ਚੱਲ ਰਹੀਆਂ, ਗਿਆਨ ਹੈ, ਪਰ ਫਿਰ ਪ੍ਰੈਕਟੀਕਲ ਕਰਨ ਲਈ ਕੀ ਮਸ਼ੀਨ ਆਉਂਦੀ ਬੋਰ ਵਾਲੀ, ਉਹ 3-4 ਦਿਨ ਮਿਹਨਤ ਕਰਦੇ, ਬੋਕੀਆਂ ਮਾਰਦੇ, ਫਿਰ ਪਤਾ ਲੱਗਦਾ ਕਿ ਥੱਲੇ ਪਾਣੀ ਹੈ।
ਫਿਰ ਉੱਤੋਂ ਪਾਉਣ ਦੀ ਲੋੜ ਨਹੀਂ ਪੈਂਦੀ, ਥੱਲਿਓਂ ਪ੍ਰਗਟ ਹੋ ਜਾਂਦਾ ਆਪਣੇ ਅੰਦਰ। ਜਦੋਂ ਸੱਚੇ ਪਾਤਸ਼ਾਹ ਗੁਰਮੰਤਰ ਜਪ ਕੇ ਨਾਮ ਨੇ ਪ੍ਰਗਟ ਹੋਣਾ ਹੈ।
ਹੂੰ
ਨਾਮ ਲਿਖਣ ਪੜ੍ਹਨ ਦੇ ਵਿੱਚ ਨਹੀਂ ਆਉਂਦਾ, ਗੁਰਮੰਤਰ ਜਿਹੜਾ ਲਿਖਣ ਪੜ੍ਹਨ ਦੇ ਵਿੱਚ ਆਉਂਦਾ। ਇੱਕ ਜੀਭ ਦੁਆਰਾ ਜਪੇ ਜਾਣ ਵਾਲੇ ਨਾਮ ਹੈ, ਇੱਕ ਜੀਭ ਦੁਆਰਾ ਨਹੀਂ ਜਿਹੜੇ ਜਪ ਹੋ ਰਹੇ।
ਹੂੰ ਹੂੰ ਹੂੰ
ਠੀਕ ਹੈ ਜੀ। ਉਹਨੂੰ ਅਨਹਦ ਨਾਮ ਕਹਿ ਦਿੱਤਾ। ਹਰ ਕੀ ਕਥਾ ਅਨਾਹਦ ਬਾਣੀ, ਉਹ ਸਾਡੇ ਅੰਦਰ ਮਾਲਕ ਬੈਠ ਕੇ ਕਥਾ ਵੀ ਕਰ ਰਿਹਾ ਉਸ ਗੁਫਾ ਦੇ ਅੰਦਰ, ਜੋ ਤੀਜੇ ਪਾਤਸ਼ਾਹ ਮਹਾਰਾਜ ਆਪਾਂ ਨੂੰ ਕਹਿ ਰਹੇ। ਇਹ ਇਸੇ ਨਾੜੀ ਦੇ ਅੰਦਰ ਉਹ ਰਾਗ ਚੱਲ ਰਿਹਾ, ਸੁਖਮਨ ਕੇ ਘਰ ਰਾਗ ਸੁਨ ਸੁਨ ਮੰਡਲ ਲਿਵ ਲਾਏ। ਜੋ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ 33 ਰਾਗ ਨੇ, ਇਹ ਇੱਥੋਂ ਹੀ ਪ੍ਰਗਟ ਹੋਏ ਨੇ ਸੁਖਮਨ ਨਾੜੀ ਦੇ ਵਿੱਚੋਂ। ਜਿਨ੍ਹਾਂ ਦਾ ਮਨ ਈੜਾ ਪਿੰਗਲਾ ਨੂੰ ਛੱਡ ਕੇ ਸੁਖਮਨ ਵਿੱਚ ਪ੍ਰਵੇਸ਼ ਹੋ ਗਿਆ, ਉਹਨਾਂ ਨੇ ਉਹ ਆਨੰਦ ਵਾਲਾ ਰਾਗ ਸੁਣਿਆ, ਉਹ ਆਨੰਦ ਵਾਲੀ ਆਤਮ ਅਵਸਥਾ ਉਹਨਾਂ ਨੂੰ ਪ੍ਰਾਪਤ ਹੋ ਗਈ ਤੇ ਫਿਰ ਉਹਨਾਂ ਨੇ ਬਿਆਨ ਕਰਨੀ।
ਹੂੰ
ਕਹਿੰਦੇ ਅਸੀਂ ਦੋ ਆ ਜਿਹੜੀਆਂ ਨਾੜੀਆਂ ਨੂੰ ਛੱਡ ਗਏ, ਇਹਨਾਂ 'ਚ ਵਿਚਾਰ ਚੱਲਦੇ ਸੀ, ਕਲੇਸ਼ ਚੱਲਦਾ ਸੀ, ਕਲਯੁਗ ਚੱਲਦਾ ਸੀ, ਮਾਇਆ ਚੱਲਦੀ ਸੀ, ਇਹਨਾਂ ਦੋਨਾਂ ਨੂੰ ਛੱਡ ਕੇ ਅਸੀਂ ਵਿਚਕਾਰ ਵਾਲੀ ਨਾੜੀ 'ਚ ਚਲੇ ਗਏ, ਗੁਫਾ ਦੇ ਵਿੱਚ ਵੜ ਗਏ।
ਹੂੰ ਹੂੰ ਹੂੰ
ਜਦੋਂ ਗੁਫਾ 'ਚ ਗਏ ਉਹ ਤੇ ਫਿਰ ਮਹਾਰਾਜ ਨੇ ਉਹ ਉਦਾਹਰਨ ਦੀ, ਤਾਰਾ ਚੜਿਆ ਲੰਬਾ ਕਿਉ ਨਦਰ ਨਿਹਾਲਿਆ ਰਾਮ, ਸੇਵਕ ਪੂਰ ਕਰਮਾ ਸਤਿਗੁਰ ਸ਼ਬਦ ਦਿਖਾਲਿਆ ਰਾਮ।
ਹੂੰ।
ਉਹ ਫਿਰ ਉਦਾਹਰਨ ਦਿੱਤੀ ਕਿ ਜਿਸ ਤਰ੍ਹਾਂ ਬੋਦੀਆ ਤਾਰਾ ਹੁੰਦਾ ਲਾਈਟ ਛੱਡਦਾ, ਇਸ ਤਰ੍ਹਾਂ ਆਤਮ ਪ੍ਰਕਾਸ਼ ਨਾਲ ਸੁਖਮਨ ਨਾੜੀ ਭਰੀ ਪਈ ਹੈ।
ਤੁਸੀਂ ਕਲਯੁਗ ਦੀ ਗੱਲ ਕਰ ਰਹੇ ਸੀ, ਤੁਸੀਂ ਕਿਹਾ ਸੀ ਵੀ ਕਲਯੁਗ ਤੋਂ ਬਾਅਦ ਸਤਯੁਗ ਹੀ ਪ੍ਰਗਟ ਹੋਣਾ। ਕਈ ਲੋਕ ਇਹ ਵੀ ਕਹਿੰਦੇ ਆ ਵੀ ਕਲਯੁਗ ਦੇ ਵਿੱਚ ਇੱਕ ਅਵਤਾਰ ਹੋਏਗਾ, ਕਈ ਲੋਕ ਉਸ ਨੂੰ ਕਲਕੀ ਅਵਤਾਰ ਵੀ ਕਹਿ ਦਿੰਦੇ ਆ ਵੀ ਕਲਕੀ ਅਵਤਾਰ ਹੋਏਗਾ ਤੇ ਉਹ ਜਿਹੜਾ ਕਲਯੁਗ ਹੈ, ਜਿਹੜਾ ਕਲੀ ਜਿਹੜਾ ਰਾਖਸ਼ ਹੈ ਉਸ ਨੂੰ ਖਤਮ ਕਰੇਗਾ ਤੇ ਉਸ ਤੋਂ ਬਾਅਦ ਸਤਯੁਗ ਜਿਹੜਾ ਉਹ ਦੁਬਾਰਾ ਸ਼ੁਰੂ ਹੋ ਜਾਏਗਾ।
ਰਾਖਸ਼ ਤਾਂ ਆਪਣਾ ਮਨ ਹੀ ਹੈ। ਜਦੋਂ ਤੁਸੀਂ ਆਪਾਂ ਨਾਮ ਨਹੀਂ ਜਪਦੇ, ਜੇ ਸਾਡਾ ਮਨ ਤਮੋ ਗੁਣ ਤੇ ਰਜੋ ਗੁਣ ਤੇ ਅਸੀਂ ਰਾਖਸ਼ ਬੁੱਧੀ ਵਾਲੇ ਹਾਂ। ਜਦੋਂ ਅਸੀਂ ਨਾਮ ਜਪ ਕਰਦੇ, ਮਨ ਸਿਮਰਨ ਕਰਦੇ ਹਾਂ ਤੇ ਸਤੋ ਗੁਣ ਆ ਗਿਆ ਤੇ ਅਸੀਂ ਦੇਵਤੇ ਬਣ ਗਏ, ਸਤੋ ਗੁਣ ਹੋ ਗਏ।
ਹੂੰ
ਨਾਮ ਸੁਣਨ ਲੱਗ ਪਿਆ, ਨਾਮ ਨੂੰ ਜਪਣ ਲੱਗ ਪਿਆ, ਮਨ ਹੀ ਸਾਡਾ ਰਾਖਸ਼ ਬੁੱਧੀ ਬਣ ਜਾਂਦਾ ਨਾ। ਮਨ ਤੇ ਆ, ਸਾਡੇ ਮਨ ਦੇ ਸਾਰਿਆਂ ਦੇ ਵਿਚਾਰ ਬਦਲ ਜਾਣ, ਸਤਯੁਗ ਆ ਜਾਏਗਾ। ਖੇਲ ਤਾਂ ਵਿਚਾਰਾਂ ਦਾ ਆ ਨਾ, ਸਾਰਿਆਂ ਦੇ ਫੁਰਨੇ ਵਿਚਾਰ ਜਿਹੜੇ ਇੱਕ ਹੋ ਜਾਣ, ਕਦੋਂ ਹੋਣਗੇ? ਮਰਗਨ ਹੋਏ ਇਕੱਤਰ ਮਿਲੋ ਮੇਰੇ ਭਾਈ। ਕਹਿੰਦੇ ਸਾਰੇ ਭਾਈ ਹੈ, ਆਪਾਂ ਸਾਰੇ ਭਾਈ ਇਕੱਠੇ ਹੋ ਕੇ ਬੈਠੋ। ਹੋਏ ਇਕੱਤਰ ਮਿਲੋ ਮੇਰੇ ਭਾਈ, ਮਿਲ ਕੇ ਬੈਠੋ, ਦੁਬਿਧਾ ਦੂਰ ਕਰੋ ਲਿਵ ਲਾਏ।
ਹੂੰ
ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ।
ਹੂੰ
ਕਹਿੰਦੇ ਸਫਾ ਵਿਛਾ ਕੇ ਬਹਿ ਜਾਓ ਤੇ ਕੀ ਕਰੋ? ਇਨ ਵਿਧ ਪਾਸਾ ਢਾਲੋ ਵੀਰ, ਗੁਰਮੁਖ ਨਾਮ ਜਪੋ ਜਿਨ ਰਾਤੀ, ਅੰਤ ਕਾਲ ਨ ਲਾਗੇ ਪੀਰ।
ਹੂੰ
ਕਹਿੰਦੇ ਤੁਹਾਡੀ ਦੁਬਿਧਾ ਦੂਰ ਹੋ ਜਾਏਗੀ, ਈਰਖਾ ਮਿਟ ਜਾਏਗੀ ਤੇ ਤੁਹਾਡੀ ਇੱਕ ਮੱਤ ਹੋ ਜਾਏਗੀ।
ਹੂੰ ਹੂੰ
ਜਦੋਂ ਤੁਹਾਡੇ ਸਾਰਿਆਂ ਦੇ ਵਿਚਾਰ ਸਤੋਗੁਣ ਹੋ ਗਏ ਨਾ, ਤੇ ਤੁਸੀਂ ਕਿਸੇ ਨਾਲ ਲੜੋਗੇ ਨਹੀਂ, ਤੁਹਾਡੇ ਵਿਚਾਰ ਇੱਕ ਹੋ ਗਏ, ਵਿਚਾਰ ਮਿਲ ਗਏ,
ਹੂੰ ਹੂੰ ਹੂੰ
ਤੇ ਉੱਥੇ ਲੜਾਈ ਨਹੀਂ ਹੁੰਦੀ ਜਿੱਥੇ ਵਿਚਾਰ ਇੱਕ ਆ। ਲੜਾਈ ਉਦੋਂ ਹੀ ਹੁੰਦੀ ਆ ਜਦੋਂ ਵਿਚਾਰ ਇਸ ਪਰਸਨ ਦੇ ਅਲੱਗ ਵਿਚਾਰ ਹੈ, ਇਸ ਪਰਸਨ ਦੇ ਅਲੱਗ ਹੈ।
ਹੂੰ
ਤੇ ਇਹ ਤੁਹਾਡੀ ਨਹੀਂ ਮੰਨੇਗਾ, ਤੁਸੀਂ ਇਹਦੀ ਨਹੀਂ ਮੰਨੋਗੇ। ਉੱਥੇ ਡਾਂਗਾ ਸੋਟੇ ਵੀ ਖੜਕ ਸਕਦੇ ਆ, ਕਚਹਿਰੀਆਂ ਤੇ, ਥਾਣਿਆਂ ਤੇ, ਪਤਾ ਨਹੀਂ ਅੱਗੇ ਤੋਂ ਅੱਗੇ ਕੀ ਚੱਲਦਾ ਫਿਰ, ਜਾਂ ਬੰਬ ਬੰਬਾਂ ਤੇ ਚਲੇ ਜਾਂਦਾ ਕੰਮ, ਐਟਮ ਸ਼ਕਤੀਆਂ ਤੇ ਚਲੇ ਜਾਂਦਾ, ਵਿਨਾਸ਼ ਤੇ ਪਹੁੰਚ ਜਾਂਦਾ ਹੈ।
ਹੂੰ
ਤੇ ਮਹਾਰਾਜ ਕਹਿੰਦੇ ਇੱਕ ਹੋਣਾ, ਇੱਕ ਦੀ ਗੱਲ ਕਰੋ, ਇੱਕ ਨੇ ਪੈਦਾ ਕੀਤੇ ਨਾ, ਵਾਹਿਗੁਰੂ ਨੇ ਪੈਦਾ। ਫਿਰ ਵਾਹਿਗੁਰੂ ਦੀ ਗੱਲ ਕਰੋ, ਵਾਹਿਗੁਰੂ ਸਾਨੂੰ ਇਹ ਜੀਵਨ ਦਾਨ ਦੇਣ ਵਾਲਾ ਹੈ, ਸਭਨਾ ਜੀਆਂ ਕਾ ਏਕੋ ਦਾਤਾ ਸੋ ਮੈਂ ਵਿਸਰ ਨਾ ਜਾਈ। ਫਿਰ ਇੱਕ ਦੀ ਗੱਲ ਕਰੋ, ਇੱਕ ਨੂੰ ਦੇਖੋ, ਇੱਕ ਨੂੰ ਸੁਣੋ, ਤੇ ਫਿਰ ਸਤਯੁਗ ਹੈ।
ਹੂੰ
ਜਦੋਂ ਦੂਜੇ ਦੀ ਮਾਇਆ ਦੀ ਗੱਲ ਕਰਾਂਗੇ, ਦੂਜੇ ਪਰਸਨ ਦੀ ਗੱਲ ਕਰਾਂਗੇ, ਦੁਬਿਧਾ ਆਏਗੀ, ਨਫ਼ਰਤ ਆਏਗੀ, ਵੈਰ ਵਿਰੋਧ ਆਏਗਾ। ਜਦੋਂ ਅਕਾਲ ਪੁਰਖ ਦੀ ਗੱਲ ਚੱਲੀ, ਜਿਹੜਾ ਕਾਲ ਦੇ ਦਾਇਰੇ ਤੋਂ, ਸਮੇਂ ਤੋਂ ਬਾਹਰ ਹੈ, ਸ਼ਾਂਤੀ, ਆਨੰਦ।
ਹੂੰ
ਫਿਰ ਤਾਂ ਸਮੇਂ ਵੱਲ ਦੇਖਣ ਵੀ ਦੀ ਲੋੜ ਹੈ, ਘੜੀ ਵੀ ਨਹੀਂ ਲਾਉਂਦੇ। ਜਿੱਥੇ ਜਾਈਦਾ ਮਹਾਰਾਜ ਦੀ ਕਿਰਪਾ ਨਾਲ, ਜਿੱਥੇ ਘੜੀ ਲਾਈ ਦੀ ਨਹੀਂ, ਸਮੇਂ ਵੱਲ ਦੇਖੀਦਾ ਨਹੀਂ, ਫਿਰ ਪਿਆਰ ਨਹੀਂ ਪੈਣਾ ਮਾਲਕ ਦੇ ਨਾਲ।
ਘੜੀ ਨਹੀਂ ਲਾਉਂਦੇ ਤੁਸੀਂ? ਕਾਰਨ ਕੀ ਹੈ?
ਉੱਥੇ ਤਾਂ ਸਮਾਂ ਹੀ ਭੁੱਲ ਜਾਂਦਾ ਆ। ਕਿਤੇ ਵੀ ਅਸੀਂ ਕਦੀ ਦੀਵਾਨ ਦੇ ਉੱਤੇ ਘੜੀ ਨਹੀਂ ਲਾਈ। ਜਿੱਥੇ ਵੀ ਜਾਈਦਾ ਸੰਗਤਾਂ ਸਾਦੀਆਂ 2-2 ਘੰਟੇ, 2.5-2.5 ਘੰਟੇ, 3-3 ਘੰਟੇ ਮਹਾਰਾਜ ਆਪ ਕਰਾਉਂਦੇ ਵਿਚਾਰ,
ਪਰ ਅੱਜ ਕੱਲ੍ਹ ਤਾਂ ਕੀਰਤਨੀਏ ਤੇ ਰਾਗੀ ਜਿਹੜੇ ਆ ਉਹ ਸਮੇਂ ਦੇ ਹਿਸਾਬ ਨਾਲ, ਚਲੋ ਵਧੀਆ ਗੱਲ ਆ ਜੇ ਮਾਇਆ ਮੰਗਦੇ ਆ, ਪਰ ਉਹ ਸਮੇਂ ਦੇ ਹਿਸਾਬ ਨਾਲ ਮਾਇਆ ਮੰਗਦੇ ਆ, ਜਦੋਂ ਸਮਾਂ ਪੂਰਾ ਉਹ ਨਾਲ ਹੀ ਨਿਕਲ ਜਾਂਦੇ।
ਕਿਉਂਕਿ ਮਨ ਨਹੀਂ ਜੁੜਿਆ ਨਾ। ਉਹ ਸਿਰਫ ਤ੍ਰੈ ਗੁਣਾਂ ਦੀ ਵਿੱਦਿਆ ਤੇ ਹੀ ਹੈ, ਰਾਗ ਵਿੱਦਿਆ ਤੇ ਸੀਮਿਤ ਹੈ। ਰੋਟੀਆਂ ਕਾਰਨ ਪੂਰੇ ਤਾਲ ਆਪ ਪਛਾੜੇ ਧਰਤੀ ਨਾਲ, ਉਹ ਰੋਟੀਆਂ ਕਾਰਨ ਤੇ ਹੀ ਹੈ। ਅਸਲ ਖੇਡ ਹੈ ਕਿ ਮਨ ਨੂੰ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਨਾ, ਸਿਮਰਨ ਦੇ ਨਾਲ ਜੋੜਨਾ। ਤੇ ਸਿਮਰਨ ਦੇ ਨਾਲ ਤਾਂ ਹੀ ਜੋੜੇਗਾ ਜੇ ਆਪਾਂ ਨੂੰ ਸਮਾਂ ਭੁੱਲੇਗਾ। ਜੇ ਘੜੀ ਵਾਲੇ ਦੇਖੇਗਾ ਤੇ ਉਹ ਤਾਂ ਮਨ 'ਚ ਫੁਰਨਾ ਆ ਗਿਆ ਕਿ ਮੇਰਾ ਇੰਨਾ ਹੀ ਸਮਾਂ ਹੈ, ਮੈਂ ਇਹ ਤੋਂ ਉੱਪਰ ਨਹੀਂ ਲਾਉਣਾ ਹੈਗਾ।
ਹੂੰ
ਤੇ ਉੱਥੇ ਤਾਂ ਘੜੀਆਂ ਘੁੜੀਆਂ ਭੁੱਲੇ ਜਾਂਦੀਆਂ ਹੈਗੀਆਂ, ਉੱਥੇ ਤਾਂ ਸਮਾਂ ਹੀ ਭੁੱਲ ਜਾਂਦਾ। ਜਦੋਂ ਮਾਲਕ ਦੀ ਤੁਸੀਂ ਉਸਤਤ ਕਰਦੇ ਆ, ਵਡਿਆਈ ਕਰਦੇ ਆ, ਤੇ ਸਮਾਂ ਚੇਤਾ ਹੀ ਨਾ ਰਹੇ, ਸਾਹਮਣੇ ਵਾਲੀ ਸੰਗਤ ਨੂੰ ਨਾ ਚੇਤਾ ਰਹੇ।
ਹੂੰ ਹੂੰ
ਉਹਨੂੰ ਕਹਿੰਦੇ ਕਿ ਮਾਲਕ ਨਾਲ ਜੁੜੇ ਹੋਏ ਆ। ਜਿੱਥੇ ਸਮਾਂ ਚੇਤੇ ਆ ਜਾਵੇ ਉੱਥੇ ਫਿਰ ਜੁੜੇ ਨਹੀਂ ਹੈਗੇ। ਉਹ ਤਾਂ ਸਮੇਂ ਤੇ ਕਾਲ ਦੀ ਗੱਲ ਆ ਗਈ ਨਾ। ਅਕਾਲ ਜਿਹੜਾ ਸਮੇਂ ਤੋਂ ਬਾਹਰ ਹੈ।
ਇੱਕ ਇਹ ਵੀ ਹੈ, ਜਦੋਂ ਸਿਮਰਨ ਅਭਿਆਸ ਲੋਕੀ ਕਰਦੇ ਆ ਨਾ, ਤਾਂ ਉਹ ਕਹਿੰਦੇ ਇੱਕ ਰੋਸ਼ਨੀ ਸਾਨੂੰ ਪ੍ਰਗਟ ਹੋ ਗਈ ਵੀ ਅਸੀਂ ਦਰਸ਼ਨ ਕਰ ਰਹੇ।
ਹੂੰ ਹੂੰ
ਉਹ ਕੀ ਰੋਸ਼ਨੀ ਕੀ ਹੁੰਦਾ?
ਰੌਸ਼ਨੀ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਆਪਾਂ ਨੂੰ ਗੁਰਮੁਖੋ ਸਮਝਾਇਆ।